ਪਾਇਲ ਵਿਖੇ ਅਮਰ ਸ਼ਹੀਦ ਮਾਸਟਰ ਕਰਨੈਲ ਸਿੰਘ ਈਸੜੂ ਜੀਆਂ ਦਾ ਸ਼ਹੀਦੀ ਦਿਵਸ ਜਿੱਥੇ ਪੰਜਾਬ ਸਰਕਾਰ ਵੱਲੋਂ ਰਾਜ ਪੱਧਰੀ ਸਮਾਗਮ ਦੇ ਤੌਰ ਤੇ ਮਨਾਇਆ ਗਿਆ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਵਿਸ਼ਾਲ ਕਾਨਫਰੰਸ ਕੀਤੀ ਗਈ। ਇਸ ਵਿਸ਼ਾਲ ਕਾਨਫਰੰਸ ਵਿੱਚ ਉਚੇਚੇ ਤੌਰ ਤੇ ਵਿਧਾਨ ਸਭਾ ਹਲਕਾ ਪਾਇਲ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ ਨਵ ਕੌਮੀ ਮੀਤ ਪ੍ਰਧਾਨ ਇੰਜੀਨੀਅਰਿੰਗ ਜਗਦੇਵ ਸਿੰਘ ਬੋਪਰਾਏ, ਸਰਕਲ ਪਾਇਲ ਦੇ ਜਥੇਦਾਰ ਮਨਜੀਤ ਸਿੰਘ ਮਦਨੀਪੁਰ ਅਤੇ ਰਘਬੀਰ ਸਿੰਘ ਸਹਾਰਨ ਮਾਜਰਾ ਜੀ ਦੀ ਯੋਗ ਅਗਵਾਈ ਹੇਠ ਹਜ਼ਾਰਾਂ ਹੀ ਅਕਾਲੀ ਵਰਕਰ ਇਸ ਨੂੰ ਵਿਖੇ ਹੋਈ ਸਿਆਸੀ ਕਾਨਫਰੰਸ ਵਿੱਚ ਉਚੇਚੇ ਤੌਰ ਤੇ ਪਹੁੰਚੇ।
ਅੱਜ ਸਾਡੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ, ਲੀਡਰਸ਼ਿਪ, ਸਾਰੇ ਸਾਡੇ ਆਗੂ ਸਾਹਿਬਾਨ, ਵਰਕਰ ਸਾਹਿਬਾਨ ਸਾਰੇ ਇਕੱਠੇ ਹੋ ਕੇ ਈਸੜੂ ਜੀ ਜਿਹੜੀ ਸ਼ਹੀਦ ਕਰਨੈਲ ਸਿੰਘ ਜੀ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਅੱਜ ਉਹ ਕਾਨਫਰੰਸ ਹੋ ਰਹੀ ਹੈ, ਉਹਦੇ ਸੰਬੰਧ ਦੇ ਵਿੱਚ ਅਸੀਂ ਜਾ ਰਹੇ ਹਾਂ। ਔਰ ਉੱਥੇ ਸਾਡੇ ਪਾਰਟੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਹਿਬ ਪਹੁੰਚ ਰਹੇ ਨੇ। ਉਹਨਾਂ ਦੇ ਸਾਰਿਆਂ ਨੇ ਵਿਚਾਰ ਸੁਣਨੇ ਨੇ। ਪਾਰਟੀ ਦੀ ਜਿਹੜੀ ਨੀਤੀ ਹੈ, ਜੋ ਪਾਰਟੀ ਦੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਕੰਮ ਕਰਨਾ ਹੈ। ਇਹੀ ਸਾਡੇ ਸਾਰਿਆਂ ਨੂੰ ਇਹੀ ਬੇਨਤੀ ਹੈ। ਇੰਨਾ ਕਹਿੰਦਾ ਹੋਇਆ ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ।
ਸਭ ਤੋਂ ਪਹਿਲਾਂ ਤਾਂ ਜੀ ਪੰਦਰਾਂ ਅਗਸਤ ਦੀ ਆਜ਼ਾਦੀ ਦੇ ਪਵਿੱਤਰ ਦਿਹਾੜੇ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਤੇ ਕਿਉਂਕਿ ਦੇਸ਼ ਦੀ ਆਜ਼ਾਦੀ ਬੜੇ ਲੰਬੇ ਸਮੇਂ ਬਾਅਦ ਆਈ, ਬੜੀਆਂ ਕੁਰਬਾਨੀਆਂ ਨਾਲ ਆਈ, ਹਜ਼ਾਰਾਂ ਪੰਜਾਬੀਆਂ ਨੇ ਇਹਦੇ ਵਾਸਤੇ ਬਲੀਦਾਨ ਦਿੱਤਾ, ਜੇਲ੍ਹਾਂ 'ਚ ਵੀ ਗਏ, ਸ਼ਹੀਦੀਆਂ ਵੀ ਦਿੱਤੀਆਂ। ਸਭ ਤੋਂ ਵੱਧ ਸਾਡੇ ਪਹਿਲੇ ਜੰਗੇ ਆਜ਼ਾਦੀ ਦੇ ਸ਼ਹੀਦ ਬਾਬਾ ਮਹਾਰਾਜ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵੱਡੀ ਕੁਰਬਾਨੀ ਸਭ ਤੋਂ ਪਹਿਲਾਂ ਹੀ ਕੀਤੀ ਤੇ ਉਹ ਹਮੇਸ਼ਾ ਲੜਦੇ ਰਹੇ ਤੇ ਆਪਣੀ ਜਿਹੜੀ ਸਾਡੇ ਸ਼ਹੀਦ ਹੋਏ ਨੇ। ਤੇ ਇਸੇ ਤਰ੍ਹਾਂ ਜੇਲ੍ਹਾਂ 'ਚ ਵੀ ਬੜੇ ਗਏ ਨੇ ਸਾਰੇ। ਜਿੰਨੀ ਵੀ ਆਜ਼ਾਦੀ ਦਾ ਦਿਹਾੜਾ ਸੀ, ਉਹਦੇ ਵਿੱਚ ਜਿਹੜੀ ਪਚਾਨਵੇਂ ਪਰਸੈਂਟ ਨੱਬੇ ਪਰਸੈਂਟ ਆ ਜਿਹੜੀ ਪੰਜਾਬੀਆਂ ਦਾ ਯੋਗਦਾਨ ਹੈ ਵੱਡਾ, ਇਹਦੀ ਵਧਾਈ ਹੋਵੇ। ਦੂਜਾ, ਅਸੀਂ ਜਾ ਰਹੇ ਹਾਂ ਪੰਦਰਾਂ ਅਗਸਤ ਅੱਜ ਸਰਦਾਰ ਕਰਨੈਲ ਸਿੰਘ ਜੀ ਈਸੜੂ, ਜਿਹੜੇ ਕਿ ਗੋਆ ਦੇ ਸ਼ਹੀਦ ਨੇ, ਉਹ ਟੀਚਰ ਸੀਗੇ ਤੇ ਗੋਆ ਜਿਹੜਾ ਸੀ ਪੁਰਤਗਾਲਾਂ ਪੁਰਤਗੇਜ਼ਾਂ ਦਾ ਰਾਜ ਸੀਗਾ। ਇਸ ਕਰਕੇ ਇੱਥੇ ਆਪਣੇ ਲਹਿਰ ਉੱਠੀ ਵੀ ਗੋਆ ਕਾਹਤੇ ਨਹੀਂ ਆਜ਼ਾਦ ਹੋਇਆ ਤੇ ਪਹਿਲਾਂ ਆਪਾਂ ਦੇਸ਼ ਆਜ਼ਾਦ ਹੋ ਗਿਆ ਸੀ। ਇਹ ਟੀਚਰਾਂ ਦੇ ਤੌਰ ਤੇ ਇੱਕ ਯੂਨੀਅਨ ਬਣੀ ਤੇ ਉਹਨਾਂ ਨੇ ਕਿਹਾ ਵੀ ਆਪਾਂ ਗੋਆ ਚੱਲਦੇ ਹਾਂ, ਤੇ ਇਸ ਕਰਕੇ ਉਹਨਾਂ ਨੇ ਇਕੱਠੇ ਹੋ ਕੇ ਜਾ ਕੇ ਉੱਥੇ ਗੋਆ ਦੀ ਆਜ਼ਾਦੀ ਲਈ ਉਹਨਾਂ ਨੇ ਝੰਡਾ ਵੱਢਿਆ ਗੋਆ ਦਾ, ਜਿੱਥੇ ਉਹ ਗੋਲੀ ਨਾਲ ਸ਼ਹੀਦ ਹੋ ਗਏ ਸਰਦਾਰ ਕਰਨੈਲ ਸਿੰਘ ਜੀ ਈਸੜੂ। ਤੇ ਇਸੇ ਤਰ੍ਹਾਂ ਕਿਸਾਨ ਯੂਨੀਅਨ ਭੁਪਿੰਦਰ ਸਿੰਘ ਜੀ ਸੀਗੇ ਸਾਡੇ, ਤੇ ਜਿਹੜੇ ਕਿ ਕਿਸਾਨ ਮੋਰਚੇ 'ਚ ਪਟਿਆਲੇ ਜੇਲ੍ਹ 'ਚ ਸ਼ਹੀਦ ਹੋਏ ਸੀ ਉਹ ਵੀ, ਕਿਉਂਕਿ ਜੋਹਨ ਤੋੜੂ ਮੋਰਚੇ 'ਚ ਉਹਨਾਂ ਨੇ ਗ੍ਰਿਫਤਾਰੀ ਦਿੱਤੀ ਸੀ, ਪਟਿਆਲੇ ਜੇਲ੍ਹ ਸ਼ਹੀਦ ਹੋ ਗਏ ਸੀ। ਦੋਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਅੱਜ ਈਸੜੂ ਜਾ ਰਹੇ ਹਾਂ। ਸਾਰੀ ਸੰਗਤ ਪੈਲ ਹਲਕੇ ਦੀ, ਸਰਦਾਰ ਮਨਜੀਤ ਸਿੰਘ ਜੀ ਸਾਡੇ ਹਲਕਾ ਇੰਚਾਰਜ ਨੇ ਤੇ ਸਾਰੇ ਸਰਕਲ ਜਥੇਦਾਰ ਸਾਹਿਬਾਨ, ਸਾਡੇ ਸਾਰੇ ਪਤਵੰਤੇ ਆਗੂ ਨੇ ਸਾਡੇ, ਉਹਨਾਂ ਦੀ ਅਗਵਾਈ 'ਚ ਅਸੀਂ ਸਾਰੇ ਹੀ ਅੱਜ ਈਸੜੂ ਪਹੁੰਚ ਰਹੇ ਹਾਂ। ਉੱਥੇ ਸਾਡੇ ਬਹੁਤ ਸਤਿਕਾਰਯੋਗ ਪ੍ਰਧਾਨ ਜੀ ਸੁਖਬੀਰ ਸਿੰਘ ਜੀ ਬਾਦਲ ਆ ਰਹੇ ਨੇ। ਉਹਨਾਂ ਦਾ ਅਸੀਂ ਵਿਚਾਰ ਸੁਣਨ ਲਈ ਸਾਰੇ ਪੈਲ ਹਲਕਾ ਜਿਹੜਾ ਉੱਥੇ ਵੱਧ ਤੋਂ ਵੱਧ ਜਾ ਰਿਹਾ। ਤੇ ਫਿਰ ਸਾਰਿਆਂ ਨੂੰ ਇਹੀ ਆ, ਅਸੀਂ ਤਾਂ ਕਹਿੰਦੇ ਹਾਂ ਭਾਈ ਸ਼ਹੀਦਾਂ ਨੂੰ ਸਰਨਾਮਾ ਹੈ, ਸ਼ਹੀਦੋਂ ਕੀ ਚਿਤਾਓਂ ਪਰ ਲੱਗੇਂਗੇ ਹਰ ਵਰਸ ਮੇਲੇ, ਵਤਨ ਪੇ ਮਰਨੇ ਵਾਲੋਂ ਕਾ ਯਹੀ ਨਿਸ਼ਾਨ ਹੋਗਾ। ਉਹਨਾਂ ਦੀ ਯਾਦ ਹਮੇਸ਼ਾ ਰਹਿੰਦੀ। ਅੱਜ ਅਸੀਂ ਕਰਨੈਲ ਸਿੰਘ ਜੀ ਈਸੜੂ ਸ਼ਹੀਦ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਜਾ ਰਹੇ ਹਾਂ ਤੇ ਇਸੇ ਤਰ੍ਹਾਂ ਸਾਰਿਆਂ ਨੂੰ ਲੱਖ ਲੱਖ ਵਧਾਈ ਆ ਆਜ਼ਾਦੀ ਦੇ ਦਿਹਾੜੇ ਦੀ। ਸਾਰੀ ਸੰਗਤ ਨੂੰ ਪ੍ਰਮਾਤਮਾ ਖੁਸ਼ੀਆਂ ਖੇੜੇ ਲੈ ਕੇ ਆਵੇ ਦੇਸ਼ ਤੇ। ਸਾਰਿਆਂ ਨੂੰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਆਜ਼ਾਦੀ ਦੇ ਉਨਾਸੀਵੇਂ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਅਤੇ ਦੇਸ਼ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਅੱਜ ਦਾ ਜੋ ਈਸੜੂ ਦੇ ਸਰਦਾਰ ਕਰਨੈਲ ਸਿੰਘ ਜੀ ਈਸੜੂ, ਜੋ ਕਿ ਗੋਆ ਦੇ ਸ਼ਹੀਦ ਹੋਏ ਨੇ ਆਜ਼ਾਦੀ ਦੇ, ਅਸੀਂ ਅੱਜ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੀ, ਉਹਨਾਂ ਦੀ ਅਗਵਾਈ ਦੇ ਵਿੱਚ ਜੋ ਕਾਨਫਰੰਸ ਹੋ ਰਹੀ ਆ ਸ਼੍ਰੋਮਣੀ ਅਕਾਲੀ ਦਲ ਦੀ, ਉਹਦੇ ਵਿੱਚ ਜਾ ਜਾਣਾ ਅਸੀਂ ਸਾਰੇ ਹਲਕੇ ਪੈਲ ਦੀ ਸਾਰੀਆਂ ਸੰਗਤਾਂ ਅਸੀਂ ਇੱਥੋਂ ਇਕੱਠੇ ਹੋ ਕੇ ਤੁਰਦੇ ਹਾਂ। ਅਤੇ ਬਾਕੀ ਜੋ ਆਜ਼ਾਦੀ ਦਾ ਨਿੱਘ ਆਪਾਂ ਮਾਣ ਰਹੇ ਹਾਂ, ਉਹ ਵੱਡੇ ਸ਼ਹੀਦ ਜਿਵੇਂ ਕਿ ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਉਹਨਾਂ ਨੇ ਵੱਡੀਆਂ ਕੁਰਬਾਨੀਆਂ ਦੇ ਕੇ ਆਪਾਂ ਨੂੰ ਇਹ ਆਜ਼ਾਦੀ ਲੈ ਕੇ ਦਿੱਤੀ, ਜਿਹੜਾ ਕਿ ਆਪਾਂ ਹੁਣ ਸਾਰੇ ਉਸ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਵਾਹਿਗੁਰੂ।
ਅੱਜ ਦੀ ਰੈਲੀ ਅੱਜ ਦੀ ਰੈਲੀ ਬਾਰੇ ਕੀ ਕਹਿਣਾ ਚਾਹੋਗੇ ਜਥੇਦਾਰ ਸਾਹਿਬ?
ਅੱਜ ਦੀ ਰੈਲੀ ਜੋ ਅਸੀਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਪ੍ਰਧਾਨਗੀ ਹੇਠ ਹੋ ਰਹੀ ਆ, ਅੱਜ ਦੀ ਰੈਲੀ ਦੇ ਵਿੱਚ ਅਸੀਂ ਇੰਨਾ ਇਕੱਠ ਹੋਵੇਗਾ ਕਿ ਜਿਹੜੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਆ ਰਹੀਆਂ ਨੇ, ਅਸੀਂ ਉਸ ਨੂੰ ਪ੍ਰਫੁੱਲਤ ਕਰਨ ਲਈ ਅਸੀਂ ਐਡਾ ਵੱਡਾ ਇਕੱਠ ਕਰਨਾ ਈਸੜੂ ਵਿਖੇ। ਸੋ ਸਾਰੀਆਂ ਪਾਰਟੀਆਂ ਤੋਂ ਸਾਡਾ ਵੱਡਾ ਇਕੱਠ ਹੋਵੇਗਾ। ਆਮ ਆਦਮੀ ਦੀਆਂ ਪਾਰਟੀ ਦੀਆਂ ਤਾਂ ਜੜ੍ਹਾਂ ਪਹਿਲਾਂ ਹੀ ਹਿੱਲੀਆਂ ਹੋਈਆਂ ਨੇ, ਜਿਹੜੇ ਕਿ ਕਾਂਗਰਸ ਵਾਲੇ ਵੀ ਜਿਹੜੇ ਪਹਿਲਾਂ ਉਹਨਾਂ ਨੇ ਕਿੰਨੇ ਸਾਲ ਰਾਜ ਕੀਤਾ, ਪਰ ਵਿਕਾਸ ਦਾ ਕੰਮ ਜੋ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਉਹ ਅੱਜ ਤੱਕ ਇਹ ਇੱਕ ਮਿਸਾਲ ਆ।
ਜਿਹੜਾ ਉੱਪਰ ਆਈਆਂ ਪਈਆਂ ਜੀ।
ਸੋ ਮੈਂ ਇੰਨਾ ਕੁ ਕਹਿੰਦਾ ਖਿਮਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ।